ਅੱਜ ਮੈਂ ਆਪਣੇ ਵੀਰਾਂ ਨੂੰ ਜਾਣਕਾਰੀ ਦੇਣ ਲੱਗਾ ਵਾਂ ਅਸਗੰਧ ਨਗੌਰੀ ਬਾਰੇ। ਇਹ ਵੀਰੋ ਮੇਰੋ, ਨਗੌਰੀ ਇਹਨੂੰ ਤਾਂ ਆਂਹਦੇ ਆ, ਰਾਜਸਥਾਨ ਦੇ ਵਿੱਚ ਇੱਕ ਇਲਾਕਾ ਵਾ ਨਗੌਰ, ਉੱਥੇ ਬਹੁਤ ਜ਼ਿਆਦਾ ਪਾਈ ਜਾਂਦੀ ਆ। ਉਹਦੇ ਨਾਂ ਕਰਕੇ ਇਹਦਾ ਨਾਂ ਮਸ਼ਹੂਰ ਹੋ ਗਿਆ ਅਸਗੰਧ ਨਗੌਰੀ। ਤੇ ਰਾਜਸਥਾਨ ਤੋਂ ਇਲਾਵਾ ਪੰਜਾਬ, ਮੱਧ ਪ੍ਰਦੇਸ਼, ਗੁਜਰਾਤ, ਮਹਾਰਾਸ਼ਟਰ ਤੇ ਯੂਪੀ 'ਚ ਵੀ ਇਹਦੀ ਪੈਦਾਵਾਰ ਹੁੰਦੀ ਆ। ਤੇ ਮੱਧ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਵਾ ਮੰਦਸੌਰ, ਉਹਦੀ ਤਹਿਸੀਲ ਆ ਮਨਾਸਾ, ਉਹਦੇ ਵਿੱਚ ਇਹਦੀ ਖੇਤੀ ਕੀਤੀ ਜਾਂਦੀ ਆ, ਉੱਥੋਂ ਇਹਦਾ ਵਪਾਰ ਵੀ ਹੁੰਦਾ ਵਾ। ਇਹਨੂੰ ਵੱਡੀ ਅਸਗੰਧ ਵੀ ਕਹਿੰਦੇ ਆ। ਵੱਡੀ ਅਸਗੰਧ ਉਹਨੂੰ ਕਹਿੰਦੇ ਆ ਜਿਹੜੀ ਜੰਗਲਾਂ 'ਚ, ਬਾਗ ਬਗੀਚਿਆਂ 'ਚ, ਖਾਲੀਆਂ 'ਚ ਆਪਣੇ ਆਪ ਉੱਗ ਜਾਂਦੀ ਆ। ਤੇ ਛੋਟੀ ਅਸਗੰਧ ਉਹਨੂੰ ਕਹਿੰਦੇ ਆ ਜਿਹੜੀ ਅਸਗੰਧ ਨਗੌਰੀ ਹੁੰਦੀ ਆ, ਉਹਦੀ ਪੈਦਾਵਾਰ ਕਰਦੇ ਆ। ਇਹ ਵੀਰੋ ਮੇਰੋ, ਇਹਦੀ ਤਸੀਰ ਜਿਹੜੀ ਹੁੰਦੀ ਆ, ਗਰਮ ਹੁੰਦੀ ਆ, ਵਾਤ ਤੇ ਕਫ ਨਾਸਕ, ਵਾਤ ਕਫ ਨੂੰ ਨਾਸ ਕਰਦੀ ਆ। ਤੇ ਜਿਹੜੇ ਪਿੱਤ ਪ੍ਰਕਿਰਤੀ ਦੇ ਮੇਰੇ ਵੀਰ ਆ, ਗਰਮੀ ਖੋਰੇ, ਉਹਨਾਂ ਨੂੰ ਕੱਲੀ ਨਹੀਂ ਇਹ ਸੇਵਨ ਕਰਨੀ ਚਾਹੀਦੀ। ਇਹ ਨਹੀਂ ਵੀ ਪਿੱਤ ਪ੍ਰਕਿਰਤੀ ਵਾਲੇ ਇਹਨੂੰ ਵਰਤ ਨਹੀਂ ਸਕਦੇ। ਇਹਦੇ ਨਾਲ ਥੋੜ੍ਹੀਆਂ ਜਿਹੀਆਂ ਠੰਡੀਆਂ ਸੁੱਧੀਆਂ ਪਾਉਣੀਆਂ ਪੈਂਦੀਆਂ ਵਾ, ਠੰਡੀਆਂ ਜੜੀਆਂ ਬੂਟੀਆਂ ਪਾਉਣੀਆਂ ਪੈਂਦੀਆਂ ਵਾ, ਉਹਦਾ ਕੰਬੀਨੇਸ਼ਨ ਕਰਕੇ ਇਹਨੂੰ ਵਰਤੀਦਾ ਵਾ, ਜਿਹੜੀ ਇਹ ਬੰਦੇ ਨੂੰ ਗਰਮੀ ਨਾ ਕਰੇ। ਇਹਦੇ ਉੱਤੇ ਹਜ਼ਾਰਾਂ ਹੀ ਨੁਸਖੇ ਬਣੇ ਆ, ਹਜ਼ਾਰਾਂ ਲੱਖਾਂ ਹੀ ਨੁਸਖਿਆਂ ਦੇ ਵਿੱਚ ਪੈਂਦੀ ਆ। ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮੈਂ ਇਹਦੇ ਬਾਰੇ ਵੀ ਜਾਣਕਾਰੀ ਦਊਂਗਾ। ਹੁਣ ਮੈਂ ਜ਼ਿਆਦਾ ਇਹਦੇ ਬਾਰੇ ਜਾਣਕਾਰੀ ਤੁਹਾਨੂੰ ਮੈਂ ਦਿੱਤੀ, ਇਹ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਆ, ਕਿਉਂਕਿ ਇਹਦੇ ਅੱਡੋ ਅੱਡ ਪੱਤੇ, ਟਾਹਣੀਆਂ, ਜੜ੍ਹਾਂ ਅੱਡੋ ਅੱਡ, ਅੱਡੋ ਅੱਡ ਨੁਸਖਿਆਂ ਦੇ ਵਿੱਚ ਵਰਤੀਆਂ ਜਾਂਦੀਆਂ ਵਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸਗੰਧ ਨਗੌਰੀ ਬਾਰੇ ਜਿੰਨੇ ਇਹਦੇ ਨੁਸਖੇ ਆ ਮੇਰੇ ਕੋਲ ਹੈਗੇ, ਮੇਰੇ ਵੱਡ ਵਡੇਰਿਆਂ ਦੇ, ਤੇ ਜੋ ਸੰਨਿਆਸੀਆਂ ਦੇ ਸਿੱਧ ਯੋਗ ਆ ਜਾਂ ਸ਼ਾਸਤਰੀ ਯੋਗ ਆ, ਉਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਮੈਂ ਦੱਸੂੰਗਾ। ਤੇ ਬਾਕੀ ਇਹਨੂੰ ਜੇ ਕਿਸੇ ਨੇ ਵਰਤਣਾ ਵਾ, ਬਹੁਤ ਫਾਇਦਾ ਕਰਦੀ ਆ, ਤਾਕਤ ਨੂੰ ਵਧਾਉਂਦੀ ਆ, ਵੀਰਜ ਨੂੰ ਵਧਾਉਂਦੀ ਆ, ਸਰੀਰ ਦੇ ਵਿੱਚ ਸਟੈਮਨਾ ਲਿਆਉਂਦੀ ਆ ਤੇ ਹੋਰ ਬੜੇ ਮਤਲਬ ਨੁਕਸ ਇਹਦੇ ਨਾਲ ਦੂਰ ਹੁੰਦੇ ਆ। ਜੇ ਇਹਨੂੰ ਆਪਾਂ ਕੱਲੀ ਨੂੰ ਵਰਤਣਾ ਹੋਵੇ ਤੇ 2 ਤੋਂ 5 ਗ੍ਰਾਮ ਦੁੱਧ ਨਾਲ, ਮਿਸ਼ਰੀ ਮਿਲੇ ਦੁੱਧ ਨਾਲ, ਤੇ ਜਿਹੜੇ ਮੇਰੇ ਵੀਰਾਂ ਨੂੰ ਸ਼ੂਗਰ ਆ, ਉਹ ਫਿੱਕੇ ਦੁੱਧ ਨਾਲ ਵਰਤਣ ਸੁਬਹ ਸ਼ਾਮ। ਤੇ ਬਾਕੀ ਆਉਣ ਵਾਲੇ ਸਮੇਂ ਤੁਹਾਨੂੰ ਮੈਂ ਇਹਦੇ ਬਾਰੇ ਹੋਰ ਜਿਹੜੇ ਨੁਸਖੇ ਆ, ਉਹ ਆਉਣ ਵਾਲੇ ਸਮੇਂ ਦੱਸੂੰਗਾ ਆਉਣ ਵਾਲੀ ਵੀਡੀਓ 'ਚ। ਬਾਕੀ ਕਿਸੇ ਵੀਰ ਨੇ ਸਾਡੇ ਨਾਲ ਸੰਪਰਕ ਕਰਨਾ ਹੋਵੇ ਤੇ ਜਿਹੜੇ ਮੈਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦਾ ਵਾ।